ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਭਦੌੜ ਦੇ ਨਾਲ ਹੈ, ਬਰਨਾਲੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਤਪਾ ਪੈਂਦੀ ਹੈ। ਇਹਦੇ ਨੇੜੇ ਨੈਣੇਵਾਲ ਇੱਕ ਪਾਸੇ ਹੈ, ਦੂਜੇ ਪਾਸੇ ਗੁੰਮਟੀ, ਭਾਈ ਰੂਪਾ ਇਸ ਪਾਸੇ ਦੇ ਪਿੰਡ ਆ ਜਾਂਦੇ ਆ। ਭਦੌੜ ਸਿਰਫ ਤਿੰਨ ਕਿਲੋਮੀਟਰ ਹੈ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਵੈਸੇ ਪਿੰਡ ਪੰਜ ਕਿਲੋਮੀਟਰ ਭਦੌੜ ਤੋਂ ਰਹਿ ਜਾਂਦਾ ਛੰਨਾ ਗੁਲਾਬ ਸਿੰਘ ਵਾਲਾ। ਬਾਈ ਵਪਾਰ ਦਾ ਕੰਮ ਵੀ ਕਰਦਾ ਦੋਸਤੋ ਤੇ ਨਾਲ ਇਹਨਾਂ ਦਾ ਆਪਦਾ ਗਾਵਾਂ ਦਾ ਲਾਰਜ ਫਾਰਮ ਵੀ ਹੈ। ਅੱਜ ਦੀ ਜਿਹੜੀ ਵੀਡੀਓ ਉਹਦੇ 'ਚ ਇੱਕ ਤਾਂ ਇਹ ਬਹੁਤ ਸੋਹਣੀ ਗਾਂ, ਘਰੇ ਦੁੱਧ ਚੋਣ ਵਾਲੀ, ਆਮ ਘਰੇਲੂ ਫਾਰਮਰ ਦੇ ਪਸੰਦ ਆਉਣ ਵਾਲੀ ਗਾਂ ਫੋਰ ਸੇਲ ਹੈ। ਇਹ ਤੋਂ ਬਿਨਾਂ ਇੱਕ ਝੋਟੀ ਦੋਸਤੋ ਛੋਟੀ ਉਮਰ ਦੀ ਹੈ, ਇਹਦੀ ਵੀ ਆਪਾਂ ਜਾਣਕਾਰੀ ਲਵਾਂਗੇ। ਸੋ ਦੋ ਨਗ ਵੀਡੀਓ 'ਚ ਦਿਖਾਵਾਂਗੇ, ਲਾਸਟ ਤੱਕ ਵੀਡੀਓ ਦੇਖ ਲਿਓ, ਜਿਹੜਾ ਪਸ਼ੂ ਜੱਚ ਗਿਆ ਉਹਦੀ ਤਸੱਲੀ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸੋ ਇਹਨਾਂ ਤੋਂ ਬਿਨਾਂ ਇੱਕ ਹੋਰ ਕੈਮਰਾ ਮਾਰਦੇ ਆਂ ਵੀ ਇੱਕ ਇਹ ਝੋਟੀ ਤਾਜੀ ਸੂਈ ਵੀ ਹੈ, ਪਰ ਜਦੋਂ ਨੂੰ ਮੈਂ ਬਾਈ ਕੋਲ ਪਹੁੰਚਿਆ ਉਦੋਂ ਨੂੰ ਇਹ ਇਹਦੀ ਮਿਲਕਿੰਗ ਹੋ ਗਈ ਸੀ, ਜਿਹਦੇ ਕਰਕੇ ਵੀਡੀਓ 'ਚ ਦਿਖਾ ਨਹੀਂ ਰਹੇ। ਪਰ ਜੇ ਕਿਸੇ ਵੀਰ ਨੇ ਸੂਈ ਸਵਾਈ ਮੱਝ ਖਰੀਦਣੀ ਹੈ ਤਾਂ ਕਾਲ ਕਰ ਸਕਦੇ ਹੋ। ਆਓ ਸ਼ੁਰੂਆਤ ਇਸ ਗਾਂ ਤੋਂ ਹੀ ਕਰੀਏ ਦੋਸਤੋ, ਫਿਰ ਤੁਹਾਨੂੰ ਝੋਟੀ ਦਿਖਾਉਣੀ ਹੈ। ਗੁਰਪ੍ਰੀਤ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੁਰਪ੍ਰੀਤ, ਅੱਜ ਦੋ ਨਗ ਦਿਖਾਵਾਂਗੇ।
ਹਾਂਜੀ ਬਾਈ ਜੀ।
ਝੋਟੀ ਇਹ ਗਾਂ ਸੌਰੀ ਕਿੰਨਵਾਂ ਸੂਆ?
ਇਹ ਵੀਰੇ ਦੂਜਾ ਸੂਆ ਵੀ ਮੰਨ ਵੀ ਪਹਿਲੇ ਸੂਏ ਨੇ ਪੱਚੀ ਕਿਲੋ ਦੁੱਧ ਦਿੱਤਾ ਗਾ ਤੇ ਐਤਕੀ ਤੀਹ ਵੀ ਦੇ ਸਕਦੀ ਤੇ ਪੱਚੀ ਤੇ ਵੀ ਰਹਿ ਸਕਦੀ ਹੈ।
ਠੀਕ ਹੈ। ਹੂੰ ਠੀਕ ਹੈ। ਦਿਨ ਕਿੰਨੇ ਕੁ ਲਊ ਸੂਣ ਚ?
ਦਿਨ ਇਹਦੇ ਹਲੇ ਪੰਜ ਪਏ ਆ ਜੀ।
ਕੀ ਰੇਟ ਰਹਿਣਾ ਬਾਈ?
ਰੇਟ ਇਹਦਾ ਪਚਾਨਵੇਂ ਹਜ਼ਾਰ ਹੈ ਜੀ।
ਖੋਲੀ ਨੂੰ। ਸੋ ਦੋਸਤੋ ਗਾਂ ਦਾ ਰੇਟ ਪਚਾਨਵੇਂ ਹਜ਼ਾਰ ਹੈ। ਸੋਹਣੇ ਢਾਂਚੇ ਦੀ ਗਾਂ, ਐਚ ਐਫ ਦੇ ਬਹੁਤ ਵਧੀਆ ਬੱਚੇ ਲੈ ਸਕਦੇ ਹੋ ਤੁਸੀਂ ਇਹਦੇ ਤੋਂ। ਥਣ ਹੱਥੀਂ ਚਵਾਈ ਵਾਲਾ, ਦੁੱਧ ਬਾਈ ਕਹਿੰਦਾ ਵੀ ਪਹਿਲੇ ਸੂਏ ਪੱਚੀ ਕਿਲੋ ਦਿੱਤਾ, ਐਤਕੀ ਸੇਵਾ ਨਾਲ ਤੀਹ ਵੀ ਦੇ ਸਕਦੀ ਹੈ ਤੇ ਨਹੀਂ ਤੁਸੀਂ ਪੱਚੀ ਕਾਲੀ ਤਾਂ ਮੰਨ ਕੇ ਖਰੀਦ ਹੀ ਲਿਓ। ਬਾਕੀ ਦੁੱਧ ਹਮੇਸ਼ਾ ਸੇਵਾ ਦਾ ਹੁੰਦਾ, ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ ਆ। ਬਾਈ ਇੱਥੋਂ ਹੀ ਮੋੜ ਲਈ, ਫਿਰ ਗੇੜਾ ਕਢਾ ਦੇ। ਸੋਹਣੇ ਸਟਰਕਚਰ ਦੀ ਵਹਿੜ ਆ ਦੋਸਤੋ, ਸੂਣ ਦੀਆਂ ਤਿਆਰੀਆਂ ਜੀਆਂ 'ਚ ਹੀ ਹੈ, ਦਿਨ ਲਊਗੀ ਥੋੜੇ ਬਹੁਤੇ ਸੂਣ ਦੇ ਵਿੱਚ, ਬਾਕੀ ਤਿਆਰ ਸੋਹਣੀ ਹੋਈ ਵੀ ਹੈ, ਰੰਗ ਵੀ ਸੋਹਣਾ, ਢਾਂਚਾ ਵੀ ਸੋਹਣਾ। ਮੋੜ ਲਾ ਬਾਈ, ਲੈ ਚੱਲ।
ਦੁੱਧ ਤਾਂ ਯਾਰ ਬਾਈ ਆਪਾਂ ਆਪਣਾ ਪੈਂਤੀ ਕਿਲੋ ਗਏ, ਲੇਵਾ ਪੈਂਤੀ ਵਾਲਾ ਬਣਿਆ ਵਾ, ਪਰ ਕੋਈ ਜ਼ਿਮੀਦਾਰ ਨਾਲ ਯਾਰ ਐਂ ਧੱਕਾ ਵੀ ਨਾ ਹੋਵੇ।
ਹਾਂ ਸਹੀ ਹੈ, ਸਹੀ ਹੈ, ਹਵਾਨਾ ਸਹੀ ਹੈ। ਸੋ ਦੋਸਤੋ ਹਵਾਨਾ ਬਹੁਤ ਸੋਹਣਾ ਵੈੜ ਦਾ। ਸੋ ਬਾਕੀ ਤੁਸੀਂ ਆ ਕੇ ਪਾਸ ਕਰੋਗੇ ਗਾਂ ਨੂੰ, ਦੁੱਧ ਵਾਲੀ ਗਾਂ ਬਿਨਾਂ ਸ਼ੱਕ, ਬਾਕੀ ਕਿੰਨਾ ਚੋਂਗੇ ਉਹ ਤੁਹਾਡੀ ਸਮਝ ਆ ਆਪਦੀ। ਸੰਭਾਲ ਦਾ ਬਹੁਤ ਫਰਕ ਪੈਂਦਾ ਦੋਸਤੋ, ਸੇਵਾ ਦੇ ਨਾਲ ਪਸ਼ੂ ਦੁੱਧ ਦਿੰਦਾ। ਥਣ ਦਾ ਸਾਈਜ਼ ਨਾ ਤਾਂ ਲੰਬਾ ਤੇ ਨਾ ਥਣ ਛੋਟਾ, ਜਦੋਂ ਪਸਮਾ ਚ ਆਊਗਾ ਪੂਰਾ ਮੁੱਠੀ ਦੇ ਵਿੱਚ ਆਉਣਾ। ਢਾਂਚਾ ਇਹਦਾ ਸੋਹਣਾ ਲੱਗਾ। ਇੱਕ ਝੋਟੀ ਵੀ ਵਿਕਾਊ ਆ ਦੋਸਤੋ, ਇਹ ਵੀ ਆਪਾਂ ਬਾਈ ਤੋਂ ਜਾਣਕਾਰੀ ਲੈ ਲੈਂਦੇ ਹਾਂ। ਬਾਈ ਇਹ ਤਾਂ ਪਹਿਲਣ ਝੋਟੀ ਹੈ ਨਾ, ਦੰਦੋਂ ਕਿਵੇਂ ਹੈ, ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਹਾਂਜੀ ਵੀਰੇ, ਦੰਦੋਂ ਇਹ ਖੀਰੀ ਆ ਜੀ, ਮਤਲਬ ਦਿਖਾ ਦਿੰਦੇ ਪਹਿਲਾਂ ਦੰਦ ਹੀ ਆਪਾਂ।
ਠੀਕ ਹੈ। ਸੋ ਦੋਸਤੋ ਦੰਦੋਂ ਇਹ ਖੀਰੀ ਹੈ, ਸੌਖੇ ਦਿਖਾ ਲਏ ਤਾਂ ਜ਼ਰੂਰ ਦਿਖਾ ਦਿਆਂਗੇ।
ਨਹੀਂ ਦਿਖਾਉਂਗੇ ਨਾ ਬਈ ਚੱਲ ਹਗੇ ਆਪੇ ਦੇ ਖੀਰੀ ਆ, ਕਲੀਅਰ ਸ਼ੋਰ ਦੁੰਦੀ ਨਹੀਂ ਹੁੰਦੀ।
ਗੁਰਪ੍ਰੀਤ ਬਾਅਦ ਚ। ਠੀਕ, ਓਕੇ। ਅੱਛਾ, ਕਿੰਨੇ ਚਿਰ ਦੀ ਗੱਭਣ ਹੈ ਬਾਈ?
ਇਸ ਮਨ ਸਵਾ ਕੁ ਛੇ ਮਹੀਨੇ ਦੀ ਗੱਭਣ ਆਈ, ਕਿਹਾ ਸਾਢੇ ਛੇ ਦੀ ਆ, ਮਨ ਵੀ ਆਪਾਂ ਸਵਾ ਦੀ ਲਾ ਲਓ, ਆਪਾਂ ਪੰਦਰਾਂ ਦਿਨ ਆਪਾਂ ਹੋਰ ਵੀ ਘੱਟ ਕਰੀਏ।
ਠੀਕ ਹੈ, ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਰੇਟ ਇਹਦਾ ਲੈਣ ਲੈਣ ਵਾਲਾ ਹੀ ਇੱਕ ਪੰਦਰਾਂ ਦਾ।
ਅੱਛਾ, ਇਹ ਸੀਮਨ ਡਿਟੇਲ ਕੀ ਹੈ ਇਹਦੀ?
ਇਹ ਬਿਰਲੇ ਦੀ ਆਪ ਆ ਜੀ, ਪੀਸੀ ਚਾਰ ਤਿਰਾਸੀ ਦੀ ਤੋਂ ਇਹ ਗੱਭਣ ਆ ਜੀ।
ਹੂੰ, ਠੀਕ ਹੈ।
ਤੇ ਹੈ ਜਾਣੀ ਕਿ ਜਿਹੜਾ ਵੀਰ ਲੈ ਜਾਊਗਾ, ਦੇਖ ਆਪਾਂ ਤਾਂ ਵੇਚਣੀ ਹੈ, ਖੜੀ ਰਹੂ, ਆਪਾਂ ਨੂੰ ਐ ਨਹੀਂ ਡਿੱਕਾ ਨਹੀਂ ਪੈਂਦਾ।
ਹੂੰ,
ਲੇਵੇ ਲੂਵੇ ਵਾਲਾ ਦਿਖਾ ਦੀ ਵੀ ਢਾਂਚਾ ਕਹੇ ਜਾ।
ਓਕੇ,
ਪਹਿਲੇ ਸੂਰੇ ਪੰਦਰਾਂ ਕਿਲੋ ਵਾਲੀ ਨਿਬੜਨੀ ਹੈ।
ਠੀਕ ਹੈ। ਸੋ ਦੋਸਤੋ, ਸਵਾ ਛੇ ਮਹੀਨਿਆਂ ਦੀ ਗੱਭਣ ਹੈ, ਸਾਢੇ ਛੇਆਂ ਦੀ, ਪਰ ਸਵਾ ਛੇ ਦੀ ਮੰਨ ਲਓ ਤੁਸੀਂ। ਸਿੰਗ ਛੋਟਾ ਗੋਲ ਕੁੰਡਾ ਸਿੰਗ ਹੈ, ਢਾਂਚਾ ਸੋਹਣਾ ਹੈ, ਬਿਰਲੇ ਦੀ ਆਪ ਹੈ, ਪੀਸੀ ਚਾਰ ਸੌ ਤਿਰਾਸੀ ਤੋਂ ਗੱਭਣ ਹੈ। ਹਵਾਨੇ ਦੀ ਕੁਆਲਿਟੀ ਬੜੀ ਜ਼ਬਰਦਸਤ ਆ, ਪਛਾਣ ਨੂੰ ਫੁੱਲ ਹਵਾਨਾ ਕੱਢੂਗੀ। ਜਿਹੜਾ ਵੀਰ ਸੰਭਾਲ ਲੂਗਾ, ਸੁੱਖ ਚਾਹੀਦੀ ਉਹਦਾ ਫਾਇਦਾ ਕਰੂਗੀ। ਬਾਕੀ ਕੀਮਤ ਤੁਸੀਂ ਲਾਉਣੀ ਹੈ ਤੇ ਤੁਸੀਂ ਸਮਝਣਾ ਕਿ ਇਹਦੇ ਤੋਂ ਕੀ ਤੁਸੀਂ ਲਾਹਾ ਲੈ ਲਓਗੇ। ਤੋਰ ਦਈਏ ਇਹਨੂੰ ਵੀ। ਸੋ ਤੋਰ ਕੇ ਦਿਖਾਉਣੇ ਆ। ਗਾਂ ਉਹਨੇ ਫੇਰ ਖੜੀ ਦੇਖੋ ਦੋਸਤੋ, ਗਾਂ ਬਾਈ ਦੀ ਬਹੁਤ ਸੋਹਣੀ ਹੈ, ਡਿਮਾਂਡ ਵੀ ਇਹਦੀ ਜਾਇਜ਼ ਹੈ, ਪਚਾਨਵੇਂ ਹਜ਼ਾਰ ਰੁਪਇਆ। ਸੋ ਵੈੜ ਦਾ ਰੇਟ ਜਿਹੜਾ ਉਹ ਇੱਕ, ਸੌਰੀ, ਝੋਟੀ ਦਾ ਰੇਟ ਇੱਕ ਪੰਦਰਾਂ। ਦੋਨੇ ਨਗ ਜੇ ਆਪਾਂ ਗੱਲ ਕਰੀਏ ਦੋਸਤੋ ਤਾਂ ਦੋ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਬਣਦੀ ਹੈ। ਦੋ ਲੱਖ ਦਸ ਹਜ਼ਾਰ ਚ ਦੋ ਨਗ ਜਿਹੜਾ ਵੀਰ ਖਰੀਦਣਾ ਚਾਹੇ। ਸੋ ਝੋਟੀ ਢਾਂਚੇ ਦੀ ਵੀ ਸੋਹਣੀ ਹੈ, ਕੁੰਡੇ ਸਿੰਗਾਂ ਦੀ ਹੈ।
ਜਗਜੀਤ,
ਹਾਂ ਬਈ।
ਆਪਾਂ ਦੇਖੋ ਪੈਸੇ ਵੱਟਣੇ ਆ, ਪਰ ਤੂੰ ਵੀ ਇਹ ਗੱਲ ਦੇਖ ਰਿਹਾ, ਜੋ ਦੂਜੇ ਸੂਏ ਹੋਈ ਇਹ ਜੀ ਮੈਂ ਢਾਈ ਲੱਖ ਨੂੰ ਵੀ ਨਹੀਂ ਮਿਲਦੀ।
ਹੂੰ ਹੂੰ ਸਹੀ ਹੈ। ਸੋ ਦੋਸਤੋ
ਜਿੰਨੀ ਗੱਲ ਬਰਾਬਰ ਦੀ ਆ ਉਨੀ ਕਰਾਂਗੇ, ਨਹੀਂ ਵਾਧੂ ਤਾਂ ਐਵੇਂ ਕੀ ਕਹਿਣ ਦਾ ਫਾਇਦਾ, ਜ਼ਿਆਦੇ ਚੰਗੀ ਆ।
ਸਹੀ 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 ਲੈ ਚਲੋ।
ਦੀਪੂ ਗਾਂ ਲੋਟ ਕਰ।
ਸੋ ਦੋਸਤੋ ਦੇਖੋ ਇਹਦਾ ਢਾਂਚਾ ਫੇਰ ਝੋਟੀ ਦਾ। ਪਹਿਲਾ ਸੂਆ ਇਹਨੇ ਸੂਣਾ ਹੈ, ਛੇ ਸਵਾ ਛੇ ਮਹੀਨਿਆਂ ਦੀ ਗੱਭਣ ਹੋ ਗਈ ਹੈ, ਮਹੀਨੇ ਇਹਦੇ ਰਹਿ ਗਏ ਤਿੰਨ ਦੇ ਆਸ-ਪਾਸ। ਥੱਲਿਓਂ ਤੁਸੀਂ ਹੁਣ ਦੇਖ ਲਓ ਰੁੱਖ ਥਣਾਂ ਦਾ, ਹਵਾਨੇ ਦਾ। ਲੈ ਚੱਲ ਬਾਈ, ਬਿਲਕੁਲ ਅਗਲਾ ਤੇ ਪਿਛਲਾ ਥਣ ਇਸ ਟਾਈਮ ਬਰਾਬਰ ਦੇ ਦਿਸਦੇ ਆ। ਬਾਕੀ ਕਰਮ ਵਾਲੀ ਤਿਆਰ ਹੋ ਕੇ ਕਿੱਦਾਂ ਦਾ ਰੁੱਖ ਬਣਾਉਂਦੀ ਹੈ ਉਹ ਬਾਅਦ ਦੀ ਗੱਲ ਹੈ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਦੋ ਵਿਕਾਊ ਹੈ, ਤੁਸੀਂ ਦੇਖ ਕੇ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਕਾਲ ਕਰਨੀ ਹੈ। ਧੰਨਵਾਦ।